ਮੇਰੀ ਗੱਲ
ਤੁਸੀਂ ਮੇਰਾ ਜਵਾਨ ਪੁੱਤ ਗਿਆ, ਮੇਰਾ ਜਵਾਨ ਪੁੱਤ ਗਿਆ।
ਸਾਨੂੰ ਬੀਬੀ ਬਹੁਤ ਦੁੱਖ ਹੈ, ਸਾਨੂੰ ਵੀ ਦੁੱਖ ਹੈ। ਮੈਂ ਆਪ ਮੇਰੀ ਗੱਲ
ਤੁਹਾਨੂੰ ਦੋ ਇੱਥੇ ਕਿਉਂ ਨਹੀਂ ਕੋਈ ਕਰਦਾ?
ਕੀਤਾ, ਤਿੰਨ ਦੋਸ਼ੀ ਫੜ ਲਿਆ, ਦੋ ਦੋਸ਼ੀ ਨੂੰ ਫੜਨ ਲਈ ਜਿਹੜੇ ਆਊਟ ਆਫ ਸਟੇਟ ਹੈ, ਉਹਨਾਂ ਨੂੰ ਫੜਨ ਲਈ ਸਾਡੇ ਵੀ ਪੁਲਿਸ ਫੜ ਕੇ
ਭਾਜੀ, ਮੇਨ ਦੋਸ਼ੀ ਦਾ ਫੜਿਆ ਹੀ।
ਮੇਨ ਦੋਸ਼ੀ ਉਹ ਨਹੀਂ, ਮੇਨ ਦੋਸ਼ੀ ਉਹ ਨੇ।
ਬਾਹਰ
ਇਹਨਾਂ ਤੋਂ ਅਸੀਂ ਖੁਸ਼ ਹੀ ਨਹੀਂ ਹੈਗੇ, ਇਹਨਾਂ ਨਾਲ ਸਾਡੀ ਤਸੱਲੀ ਨਹੀਂ ਹੈ।
ਮੇਰਾ ਪੁੱਤ ਘਰੋਂ ਖਾਣ ਵਾਸਤੇ ਗਿਆ ਸੀ, ਕੁੱਤਿਆਂ ਨੇ ਮਾਰਤਾ।
ਫੜੇ ਗਏ ਦੋਸ਼ੀ, ਫੜੇ ਗਏ?
ਕੋਈ ਦੋਸ਼ੀ ਇਹਨਾਂ ਨੇ ਜਿਨ੍ਹਾਂ ਨੇ ਮਾਰੇ ਉਹ ਇਹਨਾਂ ਨੇ ਫੜੇ ਨਹੀਂ। ਮੈਂ ਇਹਨਾਂ ਦੀਆਂ ਮਿੰਨਤਾਂ ਕਰੀ ਜਾਂਦੀ, ਮੈਂ ਇਹਨਾਂ ਦੀਆਂ ਮਿੰਨਤਾਂ ਕਰੀ ਜਾਂਦੀ ਹਾਂ, ਮੇਰੇ ਪੁੱਤ ਨੂੰ ਕਿਸੇ ਨੇ ਇਨਸਾਫ ਨਹੀਂ ਦਿੱਤਾ।
ਕੱਲਾ ਕੱਲਾ ਪੁੱਤ ਸੀਗਾ?
ਮੇਰਾ ਕੱਲਾ ਕੱਲਾ ਪੁੱਤ ਸੀ, ਮੇਰੀ ਜਾਨ ਸੀ।
ਹਾਂਜੀ।
ਦੋ ਦੋਸ਼ੀ ਜਿਨ੍ਹਾਂ ਨੇ ਮਾਰਿਆ ਉਹ ਹਲੇ ਤੱਕ ਨਹੀਂ ਪੁਲਿਸ ਨੇ ਫੜੇ, ਔਰ ਜਿਹੜੇ ਫੜੇ ਹੋਏ ਆ ਉਹ ਹਲੇ ਤੱਕ ਦਿਖਾਏ ਨਹੀਂ।
ਕਿ ਦੋ ਮੁੰਡੇ ਉਤਰੇ, ਨਾੜੀ ਉਹਨਾਂ ਨੇ ਕੱਢ ਕੇ ਦਾਤ ਤੇ ਖੰਡੇ ਨਾਲੀ ਸ਼ੁਰੂ ਮਾਰਨੇ ਸ਼ੁਰੂ ਕਰਤੇ। ਇੰਨੇ ਨੂੰ ਮੇਰੇ ਸਿਰ ਤੇ ਕੜਾ ਮਾਰਿਆ, ਨਾੜੀ ਉਹ ਸਿੱਧਾ ਨਾਲੇ ਕਮਲਜੀਤ ਸਿੰਘ ਦੇ ਦਿਵਾਲੇ ਹੋ ਗਏ, ਨਾੜੀ ਉਹਨੂੰ ਕਮਲ ਦੇ ਘੇਰਿਆ ਤੇ ਨਾਲੀ ਉਹਦੇ ਸਿਰ ਤੇ ਦਾਤ ਮਾਰਨ ਲੱਗ ਗਏ ਸੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੋਕਲ ਅੱਡੇ ਦੇ ਕੋਲ ਤੁਹਾਨੂੰ ਯਾਦ ਹੋਣਾ ਇੱਕ ਮੁੰਡੇ ਦੀ ਜਿਹੜੀ ਹੈ ਦਰਦਨਾਕ ਜਿਹੜੀ ਮੌਤ ਹੋ ਗਈ ਸੀਗੀ, ਲੇਕਿਨ ਤਿੰਨ ਆਰੋਪੀ ਜਿਹੜੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਸੀਗੇ। We want justice ਦੇ ਜਿਹੜੇ ਬੋਰਡ ਇੱਥੇ ਹੈਗੇ ਨੇ, ਮਾਂ ਸਾਡੇ ਨਾਲ ਉਹਦੀ ਮੁੰਡੇ ਦੀ ਮੌਜੂਦ ਹੈਗੀ ਹੈ, ਲੇਕਿਨ ਪਿੱਛੇ ਦੇਖ ਸਕਦੇ ਹੋ we want justice ਦੇ ਜਿਹੜੇ ਨੇ ਇਹ ਬੋਰਡ ਜਿਹੜੇ ਇੱਥੇ ਫੜੇ ਹੋਏ ਨੇ। ਉਹ ਮਾਂ ਸਾਡੇ ਨਾਲ ਹੈ, ਲੇਕਿਨ ਮਾਂ ਦੇ ਹਾਲਾਤ ਦੇਖੋ ਕਿਸ ਤਰ੍ਹਾਂ। ਮਾਂ,
ਮੇਰਾ ਪੁੱਤ ਮਾਰਤਾ, ਮੈਨੂੰ ਇਨਸਾਫ ਦੇ ਦਿਓ।
ਮਾਤਾ, ਹੋਇਆ ਕੀ ਸੀਗਾ?
ਮੇਰਾ ਪੁੱਤ ਘਰੋਂ ਖਾਣ ਵਾਸਤੇ ਗਿਆ ਸੀ, ਕੁੱਤਿਆਂ ਨੇ ਮਾਰਤਾ।
ਫੜੇ ਗਏ ਦੋਸ਼ੀ, ਫੜੇ ਗਏ?
ਕੋਈ ਦੋਸ਼ੀ ਇਹਨਾਂ ਨੇ ਜਿਨ੍ਹਾਂ ਨੇ ਮਾਰੇ ਉਹ ਇਹਨਾਂ ਨੇ ਫੜੇ ਨਹੀਂ। ਮੈਂ ਇਹਨਾਂ ਦੀਆਂ ਮਿੰਨਤਾਂ ਕਰੀ ਜਾਂਦੀ ਹਾਂ, ਮੈਂ ਇਹਨਾਂ ਦੀਆਂ ਮਿੰਨਤਾਂ ਕਰੀ ਜਾਂਦੀ ਹਾਂ, ਮੇਰੇ ਪੁੱਤ ਨੂੰ ਕਿਸੇ ਨੇ ਇਨਸਾਫ ਨਹੀਂ ਦਿੱਤਾ।
ਕੱਲਾ ਕੱਲਾ ਪੁੱਤ ਸੀਗਾ?
ਮੇਰਾ ਕੱਲਾ ਕੱਲਾ ਪੁੱਤ ਸੀ, ਮੇਰੀ ਜਾਨ ਸੀ, ਮੇਰੀ ਜਾਨ ਸੀ, ਮੇਰਾ ਪੁੱਤ, ਮੇਰੀ ਜਾਨ ਸੀ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ, ਮੇਰੀ
ਚੁੱਪ ਹੋ, ਚੁੱਪ, ਚੁੱਪ, ਚੁੱਪ। ਆਪਾਂ ਸਾਰਾ ਮੌਕਾ ਦੱਸਣਾ, ਆਪਾਂ ਸਾਰਾ।
ਮੇਰਾ ਪੁੱਤ ਮੇਰੀ ਜਾਨ ਸੀ।
ਚੁੱਪ ਹੋ, ਚੁੱਪ। ਆਪਾਂ ਸਾਰਾ ਮੌਕਾ ਦੱਸਣਾ। ਚੁੱਪ ਹੋ, ਚੁੱਪ, ਚੁੱਪ ਹੋ।
ਮੇਰਾ ਪੁੱਤ ਮੇਰੀ ਜਾਨ ਸੀ।
ਇੱਧਰ ਆਇਓ ਵੀਰੇ, ਮੈਂ ਤਾਂ ਕਹਿੰਦਾ ਯਾਰ ਆਹ ਸਾਰੇ ਆ ਦੇਖੋ ਯਾਰ ਵੀਰੇ, ਸਾਰਾ
ਮੇਰਾ ਪੁੱਤ, ਮੇਰਾ ਪੁੱਤ ਮੇਰੀ ਜਾਨ ਸੀ।
ਸਾਰਾ ਦਿਖਾਓ, ਇੱਧਰ ਕੈਮਰਾ ਘੁਮਾਓ ਸਾਰਾ, ਇੱਧਰ ਨੂੰ ਹੋਇਓ ਤੁਸੀਂ ਸਾਰੇ ਵੀਰੇ।
ਇੱਕ ਮਿੰਟ, ਇੱਕ ਮਿੰਟ।
ਮੇਰਾ ਪੁੱਤ, ਮੇਰਾ ਮੇਰਾ
ਮਾਤਾ ਜੀ, ਮਾਤਾ ਜੀ, ਮਾਤਾ ਜੀ, ਮਾਤਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮਾਤਾ ਜੀ, ਇਨਸਾਫ ਮਿਲਿਆ ਹਜੇ ਕਿ ਨਹੀਂ?
ਮੇਰਾ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ।
ਹਾਂਜੀ ਹਾਂਜੀ
ਦੋ ਦੋਸ਼ੀ ਜਿਨ੍ਹਾਂ ਨੇ ਮਾਰਿਆ ਉਹ ਹਲੇ ਤੱਕ ਨਹੀਂ ਪੁਲਿਸ ਨੇ ਫੜੇ, ਔਰ ਜਿਹੜੇ ਫੜੇ ਹੋਏ ਆ ਉਹ ਹਲੇ ਤੱਕ ਦਿਖਾਏ ਨਹੀਂ ਕੋਈ
ਹਾਂਜੀ।
ਜਿਹੜੇ ਫੜੇ, ਸਾਨੂੰ ਤਾਂ ਉਹਨਾਂ ਦੀਆਂ ਸ਼ਕਲਾਂ ਦੇਖਣ ਨੂੰ ਵੀ ਨਹੀਂ ਮਿਲੀਆਂ ਵੀ ਕੌਣ ਹੈਗੇ ਮੁੰਡੇ।
ਸੀਸੀਟੀਵੀ। ਉਹਨਾਂ ਦੀਆਂ ਸ਼ਕਲਾਂ ਵੀ ਨਹੀਂ।
ਸਾਨੂੰ ਪਤਾ ਤਾਂ ਲੱਗਿਆ ਅਸੀਂ ਉਹਦੇ ਘਰ ਦੇ ਆ, ਅਸੀਂ ਉਹਦੇ ਦੋਸਤ ਨਹੀਂ ਹੈਗੇ, ਅਸੀਂ ਉਹਦੇ ਭਰਾ ਵਾ, ਅਸੀਂ ਉਹਦੇ ਭਰਾ ਵਾ, ਉਹਦੀ ਮਾਂ ਵਾ।
ਸਾਨੂੰ ਧੱਕੇ ਮਾਰ ਮਾਰ ਕੇ।
ਸੋ ਇਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਕੌਣ ਆ, ਕਿਹਨੇ ਕੀ ਕੀਤਾ, ਕਿਹਨੇ ਨਹੀਂ ਕੀਤਾ, ਸਾਨੂੰ ਵੀ ਤਾਂ ਪਤਾ ਲੱਗੇ।
ਮੇਰਾ ਪੁੱਤ 18.5 ਸਾਲ ਦਾ ਸੀ। ਉਹ ਸਮੀਤ ਅਕੈਡਮੀ ਦਾ ਇੰਨਾ ਵਧੀਆ ਸਟੂਡੈਂਟ ਸੀ, ਇੰਨਾ ਵਧੀਆ ਗਾਉਂਦਾ ਸੀ, ਮੇਰੇ ਪੁੱਤ ਨੂੰ
ਸਿੰਗਿੰਗ ਕਰਦਾ ਰਿਹਾ ਉਹ।
ਕਿੰਨੇ ਵਜੇ ਮਾਤਾ ਜੀ, ਕਿੰਨੇ ਵਜੇ ਘਰੋਂ ਗਿਆ ਉਹ?
ਨਜਾਇਜ਼ ਮਾਰਤਾ। ਇਹ 10:30 ਵਜੇ ਘਰੋਂ ਗਿਆ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੇ ਮੁੰਡੇ ਦੀ ਮੌਤ ਹੋ ਗਈ?
ਮੈਨੂੰ 1 ਵਜੇ ਫੋਨ ਆਇਆ, 1:30 ਵਜੇ, ਕਹਿੰਦੇ ਤੁਹਾਡੇ
ਯਾਰ ਚੁੱਪ ਹੋਇਓ, ਕੋਈ ਫਾਲਤੂ ਨਾ ਬੋਲੋ, ਸਾਰੇ ਚੁੱਪ ਹੋਇਓ, ਮੈਂ ਦੱਸਦਾ।
ਵੀ ਤੁਹਾਡੇ ਮੁੰਡੇ ਨੂੰ ਮਾਰਤਾ।
ਲੇਕਿਨ ਮਾਤਾ ਜੀ, ਅੱਜ ਤੁਸੀਂ ਸ਼ੁਭਮ ਅਗਰਵਾਲ ਨੂੰ ਮਿਲ ਕੇ ਆਏ ਹੋ, ਉੱਥੇ ਕੀ ਤੁਹਾਡੇ ਨਾਲ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਉਹਨਾਂ ਨੇ ਮੈਨੂੰ ਬਸ ਇਹੀ ਕਿਹਾ ਵੀ 3 ਦੋਸ਼ੀ ਫੜੇ ਨੇ, 2 ਫੜੇ ਜਾਣਗੇ।
ਹਾਂਜੀ,
ਮੈਨੂੰ ਨਹੀਂ ਲੱਗਦਾ ਵੀ ਫੜੇ ਜਾਣਗੇ। ਮੇਰੇ ਪੁੱਤ ਨੂੰ ਤਾਂ ਮਾੜੀ ਜੀ ਕੋਈ ਗਲਤੀ ਹੁੰਦੀ ਸੀ, ਟੱਬਰਾਂ ਦੇ ਟੱਬਰ ਚੱਕਣ ਆ ਜਾਂਦੇ ਸੀ। ਉਹਨਾਂ ਦੇ ਟੱਬਰ ਨਹੀਂ ਇਹ ਚੱਕ ਸਕਦੇ।
ਕੀ ਸਿਫਾਰਿਸ਼ ਹੈ ਉਹਨਾਂ ਪਿੱਛੇ?
ਉਹਨਾਂ ਨੇ ਸਿਫਾਰਸ਼ਾਂ ਦੇ ਕਰਕੇ ਉਹਨਾਂ ਦਾ ਨਹੀਂ ਕੁਝ ਹੋ ਰਿਹਾ।
ਅੱਛਾ,
ਉਹ ਸਿਫਾਰਸ਼ਾਂ ਕਰਕੇ ਨਹੀਂ ਉਹਨਾਂ ਨੂੰ ਕੋਈ ਵੀ ਕੁਝ ਕਹਿ ਰਿਹਾ।
ਤੁਸੀਂ ਅੱਜ ਮੌਕੇ ਤੇ ਜਿੱਥੇ ਮੁੰਡੇ ਡੈਥ ਹੋਈ ਸੀ ਉੱਥੇ ਪਹੁੰਚੇ ਹੋ, ਕੀ ਇਨਸਾਫ ਮੰਗ ਰਹੇ ਹੋ?
ਮੈਂ ਇਹ ਇਨਸਾਫ ਮੰਗਦੀ ਹਾਂ ਵੀ ਮੇਰੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ। ਇਹਨਾਂ ਦੇ ਵੱਲੋਂ ਮੈਨੂੰ ਕੋਈ ਉਮੀਦ ਨਹੀਂ ਵੀ ਇਹ ਇਨਸਾਫ ਦੇਣਗੇ। ਇਹਨਾਂ ਵੱਲੋਂ ਕੋਈ, ਇਹਨਾਂ ਨੇ ਸੁਧਰਨ ਦਾ ਕੋਈ ਮੌਕਾ ਨਹੀਂ ਦਿੱਤਾ ਮੇਰੇ ਪੁੱਤ ਨੂੰ।
ਆ ਕਿਹੜੀ ਜਗ੍ਹਾ ਹੈਗੀ ਜਿੱਥੇ ਤੁਸੀਂ ਪਹੁੰਚੇ ਹੋ?
ਇਹ ਲੋਕਲ ਅੱਡੇ ਦੇ ਕੋਲੇ ਮੇਰਾ ਪੁੱਤ ਆਇਆ ਸੀ, ਲੋਕਲ ਅੱਡੇ ਦੇ ਕੋਲੇ। ਮੈਨੂੰ ਕੁਛ ਨਹੀਂ ਪਤਾ, ਮੈਨੂੰ ਤਾਂ ਸਾਰੇ ਆ ਮੁੰਡੇ ਜਿਨ੍ਹਾਂ ਨੇ ਆ ਰਿਤਿਕ ਉਹਨਾਂ ਨੇ, ਇਹਨਾਂ ਨੇ ਦੱਸਿਆ, ਇਹਨਾਂ ਨੇ ਦੱਸਿਆ।
ਆ ਰਿਹਾ ਆ ਸਾਹਿਲ ਨੇ ਸਾਰਾ ਮੌਕਾ ਦੇਖਿਆ ਇਹਨੇ।
ਸਾਹਿਲ,
ਇਹ ਨਾਲ ਸੀਗਾ।
ਅਸੀਂ ਲੋਕਲ ਅੱਡੇ ਤੇ ਜਦੋਂ ਆਪਾਂ ਪ੍ਰੋਪਰ ਪਹੁੰਚੇ ਆ, ਜਸਟ ਰਿਤਿਕ ਮਲਹੋਤਰਾ, ਰਿਤਿਕ, ਅਸੀਂ ਲੋਕਲ ਅੱਡੇ ਤੇ ਜਦੋਂ ਆਪਾਂ ਪ੍ਰੋਪਰ ਪਹੁੰਚੇ ਆ, ਅਸੀਂ ਲੋਕਲ ਅੱਡੇ ਤੇ ਜਦੋਂ ਆਪਾਂ ਪ੍ਰੋਪਰ ਪਹੁੰਚੇ ਆ ਤੇ ਆਪਾਂ ਜਦੋਂ ਆਪਾਂ ਖਾਣ ਪੀਣ ਅਸੀਂ ਇੱਥੇ ਆਏ ਸੀਗੇ ਤੇ ਜਸਟ ਵਾਲੇ ਆਪਣਾ ਭਰਾ ਸੀ, ਬੀਰਾ ਲੈ ਰਹੇ ਆ, ਬੀਰਾ ਲੈ ਗਏ ਸੀ ਜਦੋਂ ਬੈਠੇ ਆ, ਬੀਰਾ ਲੈ ਗਏ ਸੀ ਜਦੋਂ ਪ੍ਰੋਪਰ ਅਸੀਂ ਅੰਦਰ ਬੈਠੇ ਆ, ਬੀਰਾ ਲੈ ਕੇ ਜਦੋਂ ਅਸੀਂ ਤੇ ਪ੍ਰੋਪਰ ਅੰਦਰ ਨੂੰ ਬੈਠੇ ਆ, ਨਾਲ ਹੀ ਆਪਣਾ ਕਿ ਕੀ ਕਹਿੰਦੇ ਆ, ਅਸੀਂ ਬੀਰਾ ਲੈ ਕੇ ਜਦੋਂ ਅੰਦਰ ਬੈਠੇ ਆ ਗੱਡੀ 'ਚ, ਨਾਲ ਹੀ ਦੋ ਮੁੰਡੇ ਤਿੰਨ ਮੁੰਡੇ ਭੱਜਦੇ ਭੱਜਦੇ ਆਏ।
ਤੂੰ ਆਪਣਾ ਕੇ ਰੋਕ ਰਿਹਾ।
ਨਾਲ ਹੀ ਉਹਨਾਂ ਨੇ ਜਦੋਂ ਕਮਲ ਨੂੰ ਹੱਥ ਮਿਲਾਇਆ, ਨਾਲ ਹੀ ਬਾਹਰ ਨੂੰ ਉਹਨੂੰ ਕੱਢ ਲਿਆ ਕਿ ਅਸੀਂ ਦੋਨੋਂ ਨਾਲੇ ਜਦੋਂ ਬਰਾਬਰ ਉਤਰੇ ਆ, ਉਹਨੇ ਕਮਲ ਦੀਆਂ ਬਾਹਾਂ ਫੜ ਲਈਆਂ ਜੀ, ਬਿਲਕੁਲ ਪ੍ਰੋਪਰ ਕਮਲ ਦੀਆਂ ਬਾਹਾਂ ਫੜੀਆਂ। ਨਾਲ ਹੀ ਉੱਤਰ ਮੁੰਡੇ, ਦੋ ਮੁੰਡੇ ਉਤਰੇ ਗੱਡੀ ਦੇ ਵਿੱਚੋਂ ਦੀ, ਕੀ ਪਤਾ ਕੀ ਨਹੀਂ ਸੀਗੀ, ਕੀ ਸੂਲ ਆਈ ਸੀ, ਕੁਛ ਵੀ ਨਹੀਂ ਸਾਨੂੰ ਇੰਨਾ ਪਤਾ ਸੀਗਾ ਕਿ ਦੋ ਮੁੰਡੇ ਉਤਰੇ, ਨਾਲ ਹੀ ਉਹਨਾਂ ਨੇ ਕੱਢ ਕੇ ਦਾਤ ਤੇ ਖੰਡੇ ਨਾਲ ਹੀ ਸ਼ੁਰੂ ਮਾਰਨੇ ਸ਼ੁਰੂ ਕਰਤੇ। ਇੰਨੇ ਨੂੰ ਮੇਰੇ ਸਿਰ ਤੇ ਗੜਾ ਮਾਰਿਆ, ਨਾਲ ਹੀ ਉਹ ਸਿੱਧਾ ਨਾਲੇ ਕਮਲਜੀਤ ਸਿੰਘ ਦੇ ਦਿਵਾਲੇ ਹੋ ਗਏ, ਨਾਲ ਹੀ ਉਹਨੂੰ ਕਮਲ ਦੇ ਘੇਰਿਆ ਤੇ ਨਾਲ ਹੀ ਉਹਦੇ ਸਿਰ ਤੇ ਦਾਤ ਮਾਰਨ ਲੱਗੇ ਸੀ। ਉਹਨੇ ਡਰਦੇ ਮਾਰਦੇ ਅਸੀਂ ਨਾਲ ਹੀ ਭੱਜ ਕੇ, ਸਾਨੂੰ ਡਰ ਲੱਗਿਆ ਕਿ ਸਾਡੇ ਦਿਵਾਲੇ।
ਪੁਰਾਣੀ ਲੜਾਈ ਸੀ ਕੋਈ?
ਨਹੀਂ, ਪੁਰਾਣੀ ਕੋਈ ਲੜਾਈ ਨਹੀਂ ਸੀਗੀ,
ਕਾਰਨ ਕੀ ਸੀਗਾ?
ਕਾਰਨ ਕੁਛ ਵੀ ਨਹੀਂ ਸੀਗਾ ਇੱਥੇ, ਅਚਾਨਚੱਕ ਹੋਇਆ ਜੋ ਹੋਇਆ ਜੀ, ਜੋ ਚੱਕ ਹੋਇਆ।
ਕਾਰਨ ਕੁਛ ਵੀ ਨਹੀਂ ਸੀਗਾ, ਅਚਾਨਕ ਚੱਕ ਹੋਇਆ। ਅਸੀਂ ਤਾਂ ਹਲੇ ਪ੍ਰੋਪਰ ਖੜੇ, ਅਚਾਨਕ ਚੱਕ ਕੇ ਅਸੀਂ ਵੀਰਾਂ ਅਸੀਂ ਆਪਣਾ ਕੁਝ ਖਾਣ ਪੀਣ ਆਏ ਸੀਗੇ।
ਪਰਿਵਾਰ ਹੈ ਸਾਡੇ ਨਾਲ, ਲੇਕਿਨ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਲੇਕਿਨ ਪਰਿਵਾਰ ਦੇ ਜੀ ਜਿਹੜੇ ਇਨਸਾਫ ਦੀ ਜਿਹੜੀ ਹੈ ਮੰਗ ਕਰ ਰਹੇ ਨੇ। ਲੇਕਿਨ ਤੁਹਾਨੂੰ ਤਸਵੀਰ ਜਿਹੜੀ ਦਿਖਾਈ ਜਾ ਰਹੀ ਹੈ, ਇੱਕ ਮਾਂ ਜਿਹੜੀ ਹੈ, ਮਾਂ ਦਾ ਕੱਲਾ ਕੱਲਾ ਪੁੱਤ ਜਿਹੜਾ ਸੀਗਾ ਉਹ ਦੁਨੀਆ ਛੱਡ ਗਿਆ, ਲੇਕਿਨ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰਦਾ ਪਿਆ। ਇਨਸਾਫ ਇਸ ਕਰਕੇ ਜਿਹੜਾ ਮੰਗ ਕਰਦਾ ਪਿਆ ਕਿ ਪਰਿਵਾਰ ਨੂੰ ਜਿਹੜਾ ਵਾ ਇੱਥੇ ਇਨਸਾਫ ਨਹੀਂ ਮਿਲਿਆ। ਲੇਕਿਨ ਪਰਿਵਾਰ ਜਿਹੜਾ ਉੱਥੇ ਪਹੁੰਚਿਆ ਜਿੱਥੇ ਇੱਕ ਨੌਜਵਾਨ ਦੀ ਜਿਹੜੀ ਹੈ ਮੌਤ ਹੋਈ, ਦਰਦਨਾਕ ਮੌਤ ਹੋਈ ਸੀਗੀ। ਲੇਕਿਨ ਉਹ ਜਗ੍ਹਾ ਤੁਹਾਨੂੰ ਮੈਂ ਦਿਖਾ ਰਿਹਾ ਜਿੱਥੇ ਜਿਹੜੀ ਹੈ ਉਸ ਨੌਜਵਾਨ ਦੀ ਜਿਹੜੀ ਮੌਤ ਹੋਈ ਸੀਗੀ। ਮੁਲਾਜ਼ਮ ਇੱਥੇ ਮੌਕੇ ਤੇ ਨੇ, ਲੇਕਿਨ ਤੁਹਾਨੂੰ ਦੱਸ ਦਈਏ ਕਿ ਇਹ ਉਹ ਠੇਕਾ ਵਾ ਜਿਹੜਾ ਠੇਕਾ 24 ਘੰਟੇ ਜਿਹੜਾ ਖੁੱਲਿਆ ਹੁੰਦਾ ਵਾ, ਲੇਕਿਨ ਉਸ ਤੋਂ ਬਾਅਦ ਇੱਥੇ ਉਹ ਡਿੱਗਦਾ ਵਾ। ਪਰਿਵਾਰ ਦੱਸਣ ਵਾਲਾ ਇੱਥੇ ਉਹ ਡਿੱਗਦਾ, ਇੱਥੇ ਡਿੱਗਣ ਤੋਂ ਬਾਅਦ ਲਗਾਤਾਰ ਜਿਹੜਾ ਉਹਦੇ ਵਾਰ ਕਰਤੇ ਜਾਂਦੇ ਨੇ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਆ। ਲੇਕਿਨ ਪੀਸੀਆਰ ਮੁਲਾਜ਼ਮ ਜਿਹੜੇ ਇੱਥੇ ਪਹੁੰਚੇ ਵੀ ਹੋਏ ਨੇ, ਲੇਕਿਨ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਆ।
ਆਈਓ ਸਾਹਿਬ, ਕੋਈ ਹੱਲ ਨਿਕਲ ਪਾਇਆ? ਪਰਿਵਾਰ ਨੇ ਜਿਹੜਾ ਤੇ ਰੋਡ ਜਾਮ ਕਰਤੀ, ਪਰਿਵਾਰ ਦੀ ਆਹੀ ਗੱਲ ਹੈਗੀ ਹੈ ਕਿ ਪਰਿਵਾਰ ਮੁੱਖ ਦੋਸ਼ੀ ਜਿਹੜਾ ਨਹੀਂ ਗ੍ਰਿਫਤਾਰ ਹੋ ਪਾਇਆ, ਤਿੰਨ ਦੋਸ਼ੀ ਗ੍ਰਿਫਤਾਰ ਕਰ ਉਹਨਾਂ ਨੇ ਕਿਹਾ ਇੱਕ ਜਿਹੜਾ ਮੇਨ।
ਤਿੰਨ ਦੋਸ਼ੀ ਗ੍ਰਿਫਤਾਰ ਹੈ, ਦੋ ਦੋਸ਼ੀ ਜਿਹੜੇ ਆਊਟ ਆਫ ਸਟੇਟ ਹੈ, ਉਹਨਾਂ ਨੂੰ ਅਰੈਸਟ ਕਰ ਲਿਆ।
ਜੀ
ਹਾਲੇ ਵੀ ਪੁਲਿਸ ਪਾਰਟੀ ਸਾਡੀ ਅੰਬਾਲੇ ਦੇ ਆਲੇ ਘੁੰਮਦੀ ਪਈ ਹੈ, ਠੀਕ ਹੈ ਨਾ?
ਜੀ ਜੀ
ਅਸੀਂ ਬਹੁਤ ਐਫਰਟ ਕਰ ਰਹੇ ਹਾਂ, ਸਾਨੂੰ ਸਮਾਂ ਦੇਣ, ਸਾਨੂੰ ਹਫ਼ਤੇ ਦਾ ਹੀ ਕਰਦੇ ਪਏ।
ਨਹੀਂ, ਹਫਤੇ ਤੱਕ ਤੁਸੀਂ ਕਰ ਲਓਗੇ, ਲੇਕਿਨ ਮਾਂ ਦਾ ਇੱਕੋ ਕਹਿਣਾ ਸੀਗਾ ਕਿ ਦਰਦਨਾਕ ਮੇਰਾ ਮੁੰਡਾ ਮਰਿਆ, ਘਰੇ ਪਰਿਵਾਰ ਨਹੀਂ ਸੀਗਾ, ਕੋਈ ਹੋਰ ਕਮਾਉਣ ਵਾਲਾ ਜੀ ਨਹੀਂ ਸੀਗਾ। ਉਹਨਾਂ ਨੂੰ ਆਸ ਹੈ ਲੁਧਿਆਣਾ ਪੁਲਿਸ ਕਿ ਮੁੱਖ ਜਿਹੜੇ ਦੋ ਦੋਸ਼ੀ ਰਹਿੰਦੇ ਨੇ ਗ੍ਰਿਫਤਾਰ ਕਰ ਲਿੱਤੇ ਜਾਣ।
ਬਿਲਕੁਲ ਕਰਾਂਗੇ ਜੀ, ਕਰਾਂਗੇ ਬਿਲਕੁਲ। ਸਾਡੇ 100% ਐਫਰਟ ਹੋ ਰਿਹਾ ਹੈ ਇਸ ਉਹਨੂੰ ਗ੍ਰਿਫਤਾਰ ਕਰਨ ਲਈ।
ਜੀ,
ਸਾਡੀ ਪੁਲਿਸ ਪਾਰਟੀ ਹੁਣ ਵੀ ਅੰਬਾਲੇ ਸਿਟੀ 'ਚ ਬੈਠੀ ਆ, ਦਸ
ਲੇਕਿਨ ਉਹ ਜਿਹੜੇ ਤਿੰਨ ਦੋਸ਼ੀ ਜਿਹੜੇ ਫੜੇ ਗਏ ਨੇ, ਉਹਨਾਂ ਦਾ ਕੀ ਇਹਦੇ ਵਿੱਚ ਹਿੱਸੇ, ਕੀ ਵਜ੍ਹਾ ਕੀ ਸੀਗੀ ਮਾਰਨ ਦੀ?
ਰਿਮਾਂਡ ਤੇ ਆ, ਰਿਮਾਂਡ ਤੇ ਚੱਲ ਰਿਹਾ ਜੀ। ਵਜ੍ਹਾ ਤਾਂ ਪਹਿਲਾਂ ਵੀ ਦੱਸ ਚੁੱਕੇ ਇੰਸਪੈਕਟਰ ਸਾਹਿਬ ਵੀ ਇੱਕ ਬੀਅਰ ਖਰੀਦਣ ਤੋਂ ਝਗੜਾ ਹੋਇਆ ਸੀ।
ਲੇਕਿਨ ਉਹ ਪਰਿਵਾਰ ਕਹਿ ਰਿਹਾ ਬੀਅਰ ਅਸੀਂ ਆਪਣੀ ਆਪ ਪੀ ਰਹੇ ਸੀਗੇ, ਲੇਕਿਨ ਉਹਨਾਂ ਦੇ ਗੱਡੀ ਤੋਂ ਨਿਕਲਦੇ ਸਾਰ ਕੁੱਟਮਾਰ ਕਰਤੀ।
ਜੋ ਤਫਤੀਸ਼ ਵਿੱਚ ਆਇਆ ਸੀ ਉਹ ਤੁਹਾਨੂੰ ਸਟੇਟਮੈਂਟ ਦੇ ਰਹੇ ਆ, ਠੀਕ ਹੈ ਨਾ?
ਹਾਂ, ਕੋਈ ਵੀਡੀਓ ਹੱਥ ਲੱਗੀ ਸੀਸੀਟੀਵੀ ਫੁਟੇਜ ਹੈਗੀ ਹੈ?
ਜੋ ਤਫਤੀਸ਼ 'ਚ ਆਇਆ, ਵੀਡੀਓ ਇੰਸਪੈਕਟਰ ਸਾਹਿਬ ਕੋਲ ਵੀਡੀਓ ਹੈਗੀ ਹੈ।
ਹੁਣ ਪਰਿਵਾਰ ਇਨਸਾਫ ਦਿਓਗੇ ਤੇ ਪਰਿਵਾਰ ਮੰਗੇਗਾ।
ਬਿਲਕੁਲ ਹੋਊਗਾ ਜੀ, ਬਿਲਕੁਲ 100% ਸਾਫ਼ ਹੋਊਗਾ ਜੀ, 100%।
ਜੀ ਬਿਲਕੁਲ, ਇਹ ਮੁਲਾਜ਼ਮ ਨੇ, ਲੇਕਿਨ ਉਧਰ ਦੂਜੇ ਪਾਸੇ ਉਹਦੀ ਮਦਰ ਹੈ, ਤੁਹਾਨੂੰ ਉਹ ਤਸਵੀਰ ਦਿਖਾ ਰਹੇ ਹਾਂ ਜਿਨ੍ਹਾਂ ਨੇ ਦਿਖਾ ਰਹੇ ਹਾਂ ਜਿਹੜੀ ਮਾਂ ਇਸ ਸਮੇਂ। ਲੇਕਿਨ ਇੱਥੇ ਮਾਤਾ ਜੀ ਪੁਲਿਸ ਵਾਲੇ ਮੁਲਾਜ਼ਮ ਪਹੁੰਚੇ ਨੇ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਜਿਹੜੇ ਤਿੰਨ ਦੋਸ਼ੀ ਫੜੇ ਨੇ ਤੇ ਦੋ ਦੋਸ਼ੀ ਉਹ ਕਹਿ ਰਹੇ ਗ੍ਰਿਫਤਾਰ ਹੈ ਅੰਬਾਲੇ ਚ।
ਕੋਈ ਮੇਨ ਦੋਸ਼ੀ ਕੋਈ ਨਹੀਂ ਫੜਿਆ ਉਹਨਾਂ ਨੇ, ਮੇਨ ਦੋਸ਼ੀ ਨਾ ਉਹਨਾਂ ਦੇ ਘਰ ਵਿੱਚੋਂ ਕਿਸੇ ਨੂੰ ਫੜਿਆ, ਉਹਨਾਂ ਦੇ ਘਰ ਵਿੱਚੋਂ ਕਿਸੇ ਨੂੰ ਨਹੀਂ ਫੜਿਆ ਗਿਆ। ਉਹਨਾਂ ਦੇ ਘਰ ਦੇ ਵਿੱਚੋਂ ਜੇ ਪੁਲਿਸ ਚਾਹੁੰਦੀ ਉਹਨਾਂ ਨੂੰ ਫੜ ਸਕਦੀ ਸੀ, ਕਿਸੇ ਨੂੰ ਕੁਛ ਨਹੀਂ ਕਿਹਾ ਪੁਲਿਸ ਨੇ, ਕਿਸੇ ਨੂੰ ਕੁਛ ਨਹੀਂ ਕਿਹਾ।
ਲੇਕਿਨ ਮਾਤਾ ਜੀ, ਮੇਰੀ ਹੁਣੇ ਪੁਲਿਸ ਮੁਲਾਜ਼ਮਾਂ ਦੇ ਜਿਹੜਾ ਆਈਓ ਨਾਲ ਗੱਲਬਾਤ ਹੋਈ ਆ, ਆਈਓ ਕਹਿ ਰਹੇ ਕਿ ਜਲੰਧਰ ਸਿਟੀ ਵਿੱਚ ਸਾਡੇ ਮੁਲਾਜ਼ਮ ਅਜੇ ਹੀ ਬੈਠੇ ਆ ਉਹਨਾਂ ਰੇਡ ਵਾਸਤੇ।
ਉਹਨਾਂ ਦੇ ਘਰਦਿਆਂ ਦੇ ਖਿਲਾਫ ਕਿਉਂ ਨਹੀਂ ਕੋਈ ਕਾਰਵਾਈ ਕੀਤੀ ਗਈ? ਉਹਨਾਂ ਦੇ ਘਰਦਿਆਂ ਦੇ ਖਿਲਾਫ ਕਿਉਂ ਨਹੀਂ ਕੋਈ ਕਾਰਵਾਈ ਕੀਤੀ ਗਈ? ਉਹਨਾਂ ਦੇ ਘਰਦਿਆਂ ਨੂੰ ਫੜੋ, ਉਹਨਾਂ ਦੇ ਘਰਦਿਆਂ ਨੂੰ ਫੜੋ, ਉਹਨਾਂ ਦੇ ਘਰਦਿਆਂ ਨੂੰ।
ਅੰਦਰ ਬੁਲਾਓ, ਗੱਲਬਾਤ ਕਰਨਗੇ, ਅੰਦਰ ਆਓ, ਗੱਲਬਾਤ ਕਰੋ ਪਰਿਵਾਰ ਨਾਲ। ਆ ਮੇਨ ਆਈਓ ਸਾਹਿਬ ਪਹੁੰਚੇ ਨੇ।
ਸਤਿ ਸ਼੍ਰੀ ਅਕਾਲ। ਹਾਂਜੀ ਭੈਣ ਜੀ,
ਤੁਸੀਂ ਉਹਨਾਂ ਦੇ ਘਰਦਿਆਂ ਨੂੰ ਜੇ ਫੜਦੇ ਤਾਂ ਤਾਂ ਹੀ ਉਹ ਬੱਚੇ ਉਹ ਆਂਦੇ। ਤੁਸੀਂ ਉਹਨਾਂ ਦੇ ਘਰਦਿਆਂ ਤੱਕ ਨਹੀਂ ਪਹੁੰਚੇ।
ਸਰ ਸਾਡੇ ਮੇਨ ਬੰਦੇ ਫੜੇ ਨਹੀਂ ਗਏ। ਮੇਰੀ ਗੱਲ ਸੁਣ ਲਓ, ਜਿਹੜੇ ਦੋਸ਼ੀ ਮੈਂ ਨਹੀਂ ਇੰਸਪੈਕਟਰ ਸਾਹਿਬ ਨੇ, ਮੇਰੀ ਗੱਲ ਸੁਣੋ, ਜਿਹੜੇ ਦੋ ਬੰਦੇ ਭੱਜੇ ਆ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਇੱਥੇ ਹੈ ਨਹੀਂ, ਉਹ
ਸਰ ਕੇਸ ਤੇ ਆਈਓ
ਉਹਨਾਂ ਦੇ ਪਰਿਵਾਰਕ ਉਹਦੇ ਭੈਣ ਹੈਗੀ ਆ, ਉਹਦੀ ਅਸੀਂ ਪਤਾ ਲਵਾਇਆ, ਉਹਦੀ ਭੈਣ ਇੱਥੇ ਹੈਗੀ ਆ।
ਹਰਿਆਣਾ। ਮੇਰੀ ਗੱਲ ਸੁਣੋ
ਸਰ ਇਹ ਕੋਈ ਲੜਾਈ ਝਗੜਾ ਥੋੜੀ ਨਾ ਹੋਇਆ,
ਮੇਰੇ
ਪਹਿਲਾਂ, ਮੇਰੀ ਗੱਲ ਤਾਂ ਸੁਣੋ,
ਕਤਲ ਹੋਇਆ ਜੀ ਕਿਸੇ ਦਾ।
ਭਾਜੀ, ਤੁਸੀਂ ਸਭ ਕੁਝ ਕਰ ਸਕਦੇ ਹੋ ਜੇ ਤੁਸੀਂ ਚਾਹੋ ਤਾਂ।
ਮੇਰੀ ਗੱਲ ਤਾਂ ਸੁਣੋ। ਸਾਡੀ ਭੈਣ ਮੇਰੀ ਗੱਲ ਸੁਣੋ,
ਤੁਸੀਂ ਮੇਰਾ ਜਵਾਨ ਪੁੱਤ ਗਿਆ, ਮੇਰਾ ਜਵਾਨ ਪੁੱਤ ਗਿਆ, ਠੀਕ ਆ?
ਸਾਨੂੰ ਬੀਬੀ ਬਹੁਤ ਦੁੱਖ ਹੈ, ਸਾਨੂੰ ਵੀ ਦੁੱਖ ਹੈ। ਮੈਂ ਆਪ ਮੇਰੀ ਗੱਲ ਸੁਣੋ
ਤੁਹਾਨੂੰ ਦੁੱਖ ਇੱਥੇ ਕਿਉਂ ਨਹੀਂ ਕੋਈ ਕਰਦਾ? ਇੱਥੇ ਕਿਉਂ ਨਹੀਂ ਕੋਈ ਬਾਜੀ ਕਰਦਾ?
ਇੱਥੇ ਰੋਜ਼ ਡੇਲੀ ਡੇਲੀ ਠੇਕੇ ਤੇ ਨਾਕਾ ਲੱਗਦਾ, ਇੱਥੇ ਡੇਲੀ ਨਾਕਾ ਲੱਗਦਾ ਜੀ, ਦਿਨ ਰਾਤ ਲੱਗਦਾ, ਦਿਨ ਰਾਤ ਲੱਗਾ।
ਇੱਥੇ ਕਿਉਂ ਨਹੀਂ
ਪੁਲਿਸ ਨਾਲ ਸਾਡੀ ਕੋਈ ਗੱਲ ਨਹੀਂ, ਅਸੀਂ ਇਹ ਨਹੀਂ ਕਹਿੰਦੇ ਪੁਲਿਸ ਨੇ ਕੁਝ ਨਹੀਂ ਕੀਤਾ, ਠੀਕ ਆ।
ਮੈਨੂੰ ਤਾਂ ਜਵਾਬ ਦੇਣੇ ਭੈਣ ਜੀ,
ਮੈਂ ਹਾਂਜੀ
ਭਾਜੀ? ਨਹੀਂ
ਸਾਡੀ ਪੁਲਿਸ ਪਾਰਟੀ ਹੁਣ ਵੀ ਅੰਬਾਲੇ ਬੈਠੀ ਹੈ ਉਹਨਾਂ ਦੇ ਮਗਰ, ਠੀਕ ਹੈ ਨਾ?
ਭਾਜੀ, ਭਾਜੀ ਉਹਨਾਂ ਦੇ ਘਰਦਿਆਂ ਨੂੰ ਤਾਂ ਫੜੋ ਵੀ ਘਰਦਿਆਂ ਨੂੰ ਕਿਉਂ ਨਹੀਂ ਫੜਦੇ ਤੁਸੀਂ?
ਜਿਹੜਾ ਬੰਦਾ ਦੋਸ਼ੀ ਹੁੰਦਾ ਨਾ, ਅਸੀਂ ਕਾਨੂੰਨੀ ਤੌਰ ਤੇ ਉਹਨੂੰ ਫੜ ਸਕਦੇ ਹਾਂ।
ਜਦੋਂ ਉਹ ਦੋਸ਼ੀ ਨਹੀਂ ਸੀ ਹੁੰਦਾ ਉਦੋਂ ਭਾਜੀ ਮੇਰਾ ਪੁੱਤ ਚਲਾ ਗਿਆ, ਉਹਨਾਂ ਨੂੰ ਤਾਂ ਫੜੋ,
ਸਰ ਦੋਸ਼ੀ ਇੱਥੇ ਲੜਾਈ ਝਗੜਾ ਥੋੜੀ ਨਾ, ਇੱਥੇ ਕਤਲ ਹੋਇਆ ਜੀ, ਮੁੰਡੇ ਕਿਸੇ ਦਾ ਬੱਚਾ ਹੀ ਚਲ ਗਿਆ, ਕਿਸੇ ਦਾ ਬੱਚਾ ਹੀ ਚਲ ਗਿਆ।
ਮੈਂ ਕਹਿ ਰਿਹਾ ਸਾਡੀ ਪੁਲਿਸ
ਜੇ ਲੜਾਈ ਝਗੜਾ ਹੋਇਆ ਤਾਂ ਅਸੀਂ ਫਿਰ ਵੀ ਸਬਰ ਰੱਖ ਲੈਂਦੇ ਵੀ ਨਹੀਂ, ਸਾਡਾ ਮੁੰਡਾ ਠੀਕ ਹੋ ਜਾਊਗਾ ਜੀ, ਠੀਕ ਆ, ਅਸੀਂ ਫਿਰ ਵੀ ਸਬਰ, ਸਾਡਾ ਮੁੰਡਾ ਠੀਕ ਹੋ ਜਾਊ। ਉਹ ਠੀਕ ਹੀ ਨਹੀਂ ਆ, ਉਹਨੂੰ ਜਮਾਂ ਹੀ ਜਾਨੋਂ ਹੀ ਮਾਰਤਾ ਜੀ। ਅਸੀਂ ਕੀ ਕਰੀਏ, ਕਿਹਨੂੰ ਕਹੀਏ ਦੱਸੋ?
ਅਸੀਂ ਮੁਕੱਦਮਾ ਦਰਜ ਕੀਤਾ, ਤਿੰਨ ਦੋਸ਼ੀ ਫੜ ਲਿਆ, ਦੋ ਦੋਸ਼ੀ ਨੂੰ ਫੜਨ ਲਈ ਜਿਹੜੇ ਆਊਟ ਆਫ ਸਟੇਟ ਹੈ, ਉਹਨਾਂ ਨੂੰ ਫੜਨ ਲਈ ਹਾਲੇ ਵੀ
ਬਾਕੀ ਮੇਨ ਦੋਸ਼ੀ ਦਾ ਫੜਿਆ ਨਹੀਂ।
ਮੇਨ ਦੋਸ਼ੀ ਉਹ ਨਹੀਂ, ਮੇਨ ਦੋਸ਼ੀ ਹੀ ਉਹ ਨੇ।
ਪੁਲਿਸ ਪਾਰਟੀ ਬਾਹਰ ਉਹਨਾਂ ਨੂੰ।
ਇਹਨਾਂ ਤੋਂ ਅਸੀਂ ਖੁਸ਼ ਹੀ ਨਹੀਂ ਹੈਗੇ, ਇਹਨਾਂ ਨਾਲ ਸਾਡੀ ਤਸੱਲੀ ਨਹੀਂ ਹੈ।
ਕਹਿ ਰਹੇ ਕਿ ਮੁੱਖ ਦੋ ਦੋਸ਼ੀ ਗ੍ਰਿਫਤਾਰ ਕਰ ਲਿੱਤੇ ਜਾਣ। ਤੁਸੀਂ ਕਹਿ ਰਹੇ ਹੋ ਕਿ ਅੰਬਾਲੇ ਟੀਮਾਂ ਬੈਠੀਆਂ ਹੋਈਆਂ ਨੇ, ਪਰਿਵਾਰ ਦਾ ਇੱਕ ਜੀ ਚਲਾ ਗਿਆ, ਇੱਕ ਮਿੰਟ, ਪਰਿਵਾਰ ਦਾ ਇੱਕ ਜੀ ਚਲਾ ਗਿਆ, ਉਹ ਪਰਿਵਾਰ ਦੀ ਮਾਂ ਨੂੰ ਇੱਕ ਆਸ ਹੋਏਗੀ ਪੰਜਾਬ ਪੁਲਿਸ ਉੱਤੇ ਕਿ ਸਾਡਾ ਜਿਹੜਾ ਮੁੱਖ ਜਿਹਨੇ ਮੁੰਡਾ ਮਾਰਿਆ, ਉਹ ਦੋਸ਼ੀ ਗ੍ਰਿਫਤਾਰ ਕਰ ਲਿੱਤਾ ਜਾਵੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਕਰ ਰਹੇ, ਕਰ ਰਹੇ, ਕਰ
ਤੇ ਹੁਣ ਪਰਿਵਾਰ ਨੂੰ ਆਸ਼ਵਾਸਨ ਕੀ ਦਵਾਓਗੇ?
बच्चा जाएगा।
ਅਸੀਂ ਤੁਹਾਨੂੰ ਫੜ ਕੇ ਇੱਕ ਹਫ਼ਤਾ ਦਿਓ, ਇੱਕ ਹਫ਼ਤਾ ਦਿਓ।
ਕਿਸੇ ਸ਼ਾਹੂਕਾਰ ਦਾ ਬੱਚਾ ਚੱਲ ਜਾਣਾ ਸਭ, ਇੱਕ ਮਿੰਟ, ਇੱਕ ਮਿੰਟ ਸਰ, ਕਿਸੇ ਸ਼ਾਹੂਕਾਰ ਦਾ ਬੱਚਾ ਚੱਲ ਜਾਂਦਾ, ਅਗਲੇ ਪੈਸੇ ਦੇ ਕੇ ਵੀ ਕੰਮ ਕਰਾਉਂਦੇ, ਸਾਰਾ ਕੁਝ ਹੁੰਦਾ।
ਸਾਰਾ ਕੁਛ
ਅਸੀਂ ਗਰੀਬ ਘਰਾਂ ਦੇ ਬੱਚੇ, ਅਸੀਂ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ, ਦੇਖੋ ਜੀ, ਅਸੀਂ ਨਹੀਂ
ਏਦਾਂ ਨਹੀਂ ਬੇਟਾ, ਕੋਈ ਏਦਾਂ ਨਹੀਂ,
ਨਹੀਂ
ਚਾਹੁੰਦੇ ਕਿ
ਏਦਾਂ
ਚਾਹੀਦਾ।
ਸਾਡੇ
कितना टाइम लगता है? ਮੇਰੇ ਪੁੱਤ ਦੀ ਫੁਟੇਜ ਤੱਕ ਨਹੀਂ ਨਿਕਲੀ, ਉਹਦੀ ਫੁਟੇਜ ਤੱਕ ਨਹੀਂ ਨਿਕਲੀ।
ਸਾਨੂੰ ਇਨਸਾਫ ਚਾਹੀਦਾ।
हम इंसाफ चाहता कि सीधा कत्ल करो, सीधा कत्ल करो, कत्ल करो।
ਘੁੰਮਣ ਆਇਆ ਸੀਗਾ, ਘੁੰਮਣ ਆਇਆ ਸੀ ਇੱਥੇ, ਨਜਾਇਜ਼ ਕੀਤੀ ਮੁੰਡਿਆਂ ਨੇ ਬਣਾਇਆ ਹੋਇਆ ਸੀ ਉਹਨਾਂ ਦਾ।
ਤੁਹਾਡਾ ਸਕਾ ਭਰਾ
ਇਹਨੇ ਸਕਾ
ਨਹੀਂ?
ਮੈਨੂੰ ਸਾਫ ਚਾਹੀਦਾ।
ਭੈਣੇ, ਫਿਰ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ ਮੁੱਖ ਦੋਸ਼ੀ?
ਨਹੀਂ, ਨਹੀਂ ਭੱਜੇ
ਪਿੰਡ ਬੰਦੇ ਤੋਂ ਗਏ, ਉਹਦੇ ਘਰ ਦੇ ਵੜੋ, ਉਹਦੇ
ਬੜਾ
ਤੁਹਾਨੂੰ ਪੁਲਿਸ ਕਹਿੰਦੀ ਕੀ ਹੈ?
ਘਰ ਦੇ ਵੜੋ।
ਤਫਤੀਸ਼ ਚ ਆਇਆ ਇਹ
ਮਤਲਬ ਗੱਲ ਇਹ ਆ ਭਾਜੀ, ਪੈਸਾ ਲਾਣਾ ਪੈਣਾ ਜਿਹੜਾ ਜੇ ਕੋਈ ਸ਼ਾਹੂਕਾਰ ਕੋਲ ਬੰਦਾ ਪੈਸਾ ਲਾਉਂਦਾ, ਸਭ ਕੁਝ ਕਰਾ ਲੈਂਦਾ। ਬੀਅਰ ਪੀਣ ਪਿੱਛੇ ਲੜੇ ਹੁੰਦੇ, ਆਪਣੀ ਗੱਡੀ ਲੈ ਕੇ ਆਂਦਾ ਉਹ।
ਇਹ ਕਾਕਾ, ਮੇਰੀ ਗੱਲ ਸੁਣ, ਮੇਰੀ ਗੱਲ, ਮੇਰੀ ਗੱਲ।
ਆਪਣੀ ਗੱਡੀ ਜਿੱਥੇ ਆ ਆਪਣਾ ਖਾਣ ਪੀਣਾ ਸੀ। ਜੇ ਉਹਨਾਂ ਨੇ ਬੀਅਰ ਜੇ ਬੀਅਰ ਪਿੱਛੇ ਉਹਨਾਂ ਨੇ ਲੜਨਾ ਹੁੰਦਾ ਨਾ।
ਕਹਾਣੀ ਸੀ।
ਇਹਨੂੰ ਉਹ ਬੰਦੇ ਕਹਿੰਦੇ ਸਾਨੂੰ ਬੀਅਰ ਪਿਲਾ, ਠੀਕ ਹੈ ਨਾ, ਉਹ ਦੂਸਰੇ ਬੰਦੇ।
ਔਰ ਰਿਮਾਂਡ ਤੋਂ ਬਾਅਦ ਉਹਨਾਂ ਨੇ ਦੱਸਿਆ ਕੀ ਬਾਬਾ ਜੀ? ਰਿਮਾਂਡ ਤੋਂ ਬਾਅਦ ਦੱਸਿਆ
ਇਹਨਾਂ ਨੇ ਕੁਛ ਵੀ ਨਹੀਂ ਦੱਸਿਆ, ਇਹਨਾਂ ਨੂੰ ਕੁਛ ਨਹੀਂ ਪਤਾ।
ਬੀਅਰ ਦਾ ਸਿਰਫ ਬਹਾਨਾ ਹੋਇਆ, ਬੀਅਰ ਦਾ ਸਿਰਫ ਬਹਾਨਾ ਹੋਇਆ ਵਾ, ਸਿਰਫ ਬਹਾਨਾ ਬਣਿਆ। ਮੇਨ ਇਸ਼ੂ ਜਿਹੜਾ ਆਇਆ ਉਹ ਕਤਲ ਜਿਹੜਾ ਦੇ ਸਿਰਫ ਬੀਅਰ ਦਾ ਬਹਾਨਾ ਬਣਾਇਆ ਗਿਆ ਜੀ। ਰਿਮਾਂਡ ਤੋਂ ਬਾਅਦ ਕੀਤਾ ਕੀ ਦੱਸੋ? ਮੀਡੀਆ ਪੁੱਛ ਰਹੀ, ਜਵਾਬ ਤਾਂ ਦਿਓ।
ਭਾਈ ਸਾਹਿਬ,
ਘਰ ਦੇ ਖੜੇ ਉਹਦੇ ਇੱਥੇ, ਜਵਾਬ ਤਾਂ ਦਿਓ ਜੀ ਸਰ, ਜਵਾਬ ਤਾਂ ਦਿਓ।
ਪਹਿਲਾਂ ਮੇਰੀ ਗੱਲ ਸੁਣੋ, ਹਾਈਪਰ ਨਹੀਂ ਹੋਣਾ, ਹਾਈਪਰ ਨਹੀਂ ਹੋਣਾ।
ਭਾਈ ਦੱਸੋ ਕੀ ਕੀਤਾ ਤੁਸੀਂ?
ਭੈਣ ਜੀ, ਮੇਰੀ ਗੱਲ ਸੁਣੋ, ਸਾਨੂੰ ਉਹਨਾਂ ਦਾ ਲੋਕੇਸ਼ਨ ਨਹੀਂ ਮਿਲ ਰਹੀ, ਜਦੋਂ ਮਿਲ ਕੇ ਅਸੀਂ ਨਾਲੇ ਫੜ ਲੈਣਾ, ਸਾਰਾ ਕੁਝ ਕਲੀਅਰ ਹੋ ਜਾਣਾ, ਸਾਰਾ ਕਲੀਅਰ ਹੋ ਜਾਣਾ।
ਸਰ, ਇਹਨਾਂ ਦੇ ਪਰਿਵਾਰ ਨੂੰ ਚਲੋ ਇੱਕ ਮੇਰਾ ਵੀਰ,
ਭਾਜੀ ਕੁਛ ਨਹੀਂ ਚਾਹੀਦਾ, ਇੱਕ ਮਿੰਟ ਭਾਈ, ਕੁਛ ਨਹੀਂ ਚਾਹੀਦਾ ਸਾਨੂੰ। ਇਹ ਦਾਦਰ ਰਿਮਾਂਡ ਤੋਂ ਬਾਅਦ ਉਹਨਾਂ ਨੇ ਕੀ ਕਿਹਾ?
ਜੋ ਇਹ ਜਿਹੜੇ ਬੰਦੇ ਆ, ਇਹ ਜਿਹੜੇ
ਸਾਨੂੰ ਤਾਂ ਵੀਡੀਓ ਵੀ ਨਹੀਂ ਦਿਖਾਈ।
ਕਤਲ ਕਿਉਂ ਕੀਤਾ?
ਵੀਰ ਤੁਸੀਂ ਆ ਕੇ ਨਾ
ਕਤਲ ਦੇ ਲਈ ਕਿਉਂ?
और सीधा ही कत्ल ਕਰ ਦਿੰਦਾ।
ਤੁਹਾਡੇ ਵੀਰ ਜਦੋਂ ਫੇਰ ਪਤਾ ਲੱਗਣਾ।
ਜਦੋਂ ਰਿਮਾਂਡ ਹੋਇਆ ਹੋਵੇ
ਫਿਲਹਾਲ ਆਨੇ ਇੱਥੇ ਬਈ ਵੀਰ ਤੇ ਲੜ ਝਗੜਾ ਹੋਇਆ ਨਾ
ਤਾਂ ਜਦੋਂ ਅਸਲੀ ਬੰਦੇ ਨਹੀਂ ਫੜੇ ਗਏ।
ਸਰ, ਸਾਨੂੰ ਬਾਹਰ ਰਹਿ ਗਏ ਇਹ ਗੱਲਾਂ। ਦੇਖੋ ਸਰ, ਨਾ ਤਾਂ ਤੁਸੀਂ ਸੀ, ਸਾਡਾ ਪੁਲਿਸ ਨਾਲ ਕੋਈ ਰੋਸ ਨਹੀਂ ਹੈਗਾ, ਪੁਲਿਸ ਨਾਲ ਨਹੀਂ ਕੋਈ ਰੋਸ ਹੈਗਾ।
ਕੋਆਪਰੇਟ ਕਰ ਰਹੀ, ਅਸੀਂ ਮਨਾ ਨਹੀਂ ਕਰ ਰਹੇ ਸਾਡਾ।
ਉਹ ਅਸੀਂ ਪੁਲਿਸ ਨਾਲ ਬਿਲਕੁਲ ਕੋਆਪਰੇਟ ਕਰਾਂਗੇ, ਹੁਣ ਵੀ ਕੀਤਾ, ਅੱਗੇ ਵੀ ਕਰਾਂਗੇ। ਅਸੀਂ ਨਹੀਂ ਕੁਝ ਕਹਿੰਦੇ ਪੁਲਿਸ ਦਾ ਕਸੂਰ ਆ। ਅਸੀਂ ਇਹ ਕਹਿੰਦੇ ਕਿ ਜੇ ਉਹ ਏਦਾਂ ਦਾ ਕੁਝ ਸੀਗਾ ਉਹ।
ਵੀ ਕਰ ਰਹੇ ਆ ਨਾ। ਹੁਣ ਦੇਖੋ, ਜੇ ਤੁਸੀਂ ਏਦਾਂ ਕਰੋਗੇ, ਅਸੀਂ ਜਿਹੜਾ ਕੰਮ ਅਸੀਂ ਉੱਧਰ ਐਨਰਜੀ ਲਾਉਣੀ ਆ, ਉਹ ਅਸੀਂ ਇੱਧਰ ਲਾਵਾਂਗੇ।
ਐਨਰਜੀ ਕਿਹੜੀ ਨਹੀਂ, ਐਨਰਜੀ ਤੁਸੀਂ
ਕਰ ਰਹੇ ਅਸੀਂ, ਤੁਸੀਂ ਸਾਨੂੰ ਕੰਮ ਕਰ।
ਛੇਤੀ ਤੋਂ ਛੇਤੀ ਕੰਮ।
ਮੇਰਾ ਭਰਾ ਆ, ਤੂੰ ਭਰਾ ਆ ਮੇਰਾ, ਮੇਰਾ ਬੱਚਾ ਸੀ, ਤੇਰਾ ਵੀ ਮੇਰਾ ਬੱਚਾ ਸੀ ਉਹ।
ਗਲਤ ਹੋ ਗਿਆ, ਇਹ ਗਲਤ ਹੋ ਗਿਆ। ਜੇ ਤੁਹਾਡਾ ਪੁੱਤ ਸੀ ਨਾ, ਤੁਸੀਂ ਵੀਡੀਓ ਦਿਖਾਓ, ਤੁਸੀਂ ਵੀਡੀਓ ਦਿਖਾਓ ਜੇ ਤੁਹਾਡਾ ਪੁੱਤ ਸੀ, ਜੇ ਤੁਹਾਡਾ ਪੁੱਤ ਸੀ ਤੁਸੀਂ ਵੀਡੀਓ ਦਿਖਾਓ।
ਬਾਬੂ ਜੀ ਭੇਜ ਦਿਓ, ਬਾਬੂ ਜੀ ਨੂੰ ਭੇਜ ਦਿਓ ਸਵੇਰੇ ਸਵੇਰੇ ਆ ਕੇ। ਮੇਰੀ ਗੱਲ ਸੁਣੋ
ਭਾਜੀ, ਰਿਮਾਂਡ ਤੋਂ ਬਾਅਦ ਕੀ ਕਿਹਾ ਸਾਨੂੰ ਇਹ ਪਤਾ ਲੱਗਾ
ਤੁਸੀਂ ਨਾ ਸਾਨੂੰ ਦੋਸ਼ੀ ਤੱਕ ਨਹੀਂ ਦਿਖਾਏ।
ਕਾਕਾ, ਮੇਰੀ ਗੱਲ ਹਾਲੇ ਮੇਨ ਮੇਨ ਬੰਦਿਆਂ, ਮੇਰੀ ਗੱਲ ਸੁਣੋ, ਮੇਨ ਬੰਦਿਆਂ ਦੀ ਲੀਡ ਨਹੀਂ ਮਿਲ ਰਹੀ ਅਜੇ।
ਭਾਜੀ, 2 ਦਿਨ ਤੱਕ 2 ਦਿਨ ਤੱਕ ਕਹਿ ਰਹੇ ਨਾ, 2 ਦਿਨ ਤੱਕ ਕਹਿ ਰਹੇ ਨਾ।
ਬੋਲ ਜਾਓ ਸਾਰੇ, ਆਉਣ ਤੋਂ ਬਾਅਦ ਮੇਨ ਬੰਦੇ ਦੇ ਮੁਜਰਮ ਮੇਰੇ ਸਾਹਮਣੇ ਦੋ ਆਏ ਆ, ਸੁਨੀਲ ਤੇ ਸੰਦੀਪ, ਜਿਨ੍ਹਾਂ ਨੂੰ ਫੜਨ ਲਈ ਸਾਡੀਆਂ ਪੁਲਿਸ ਪਾਰਟੀਆਂ ਹੁਣ ਵੀ ਅੰਬਾਲੇ ਬੈਠੀਆਂ।
ਲੇਕਿਨ ਸਰ, ਪਰਿਵਾਰ ਇੱਕ ਚੀਜ਼ ਚਾਹੁੰਦਾ ਵਾ ਕਿ ਪਰਿਵਾਰ ਆ ਚਾਹ ਰਿਹਾ ਕਿ ਉਹਨਾਂ ਨੇ ਜਦੋਂ ਤੁਸੀਂ ਰਿਮਾਂਡ ਲਿੱਤਾ ਤੇ ਰਿਮਾਂਡ ਤੋਂ ਬਾਅਦ ਉਹਨਾਂ ਨੇ ਕੀ ਦੱਸਿਆ ਕਿ ਉਹ ਮਾਰਿਆ ਕਿਉਂ, ਕਤਲ ਕਿਉਂ ਕੀਤਾ?
ਇਹ ਇੱਥੇ ਬੀਅਰ ਪੀਣ ਤੇ ਝਗੜਾ ਹੋਇਆ ਨਾ।
ਲੇਕਿਨ ਤੁਸੀਂ ਪਰਿਵਾਰ ਦੀ ਗੱਲ ਸੁਣੀ, ਪਰਿਵਾਰ ਕਹਿ ਰਿਹਾ, ਪਰਿਵਾਰ
ਸਰ, ਗੱਡੀ ਇੱਥੇ ਰਹਿ ਗਈ,
ਦੇਖੋ,
4.5 ਲੱਖ ਦੀ ਗੱਡੀ ਤੇ ਉਹ ਆਇਆ ਵਾ, ਉਹ ਗੱਡੀ ਤੇ ਆਇਆ ਤੇ ਉਹ ਬੀਅਰ ਕਿਉਂ ਪੀਏਗਾ?
ਗੱਡੀ 10 ਲੱਖ 11 ਲੱਖ ਦੀ ਗੱਡੀ ਦੇ ਇੱਥੇ ਰਹਿ ਗਈ। ਗੱਡੀ ਤੇ ਆਇਆ, ਬੀਅਰ ਫੋਨ ਉਹਦਾ ਆਈਫੋਨ ਜੇਬ ਜਾਂ ਬੀਅਰ ਮੰਗ ਕੇ ਪੀਊਗਾ।
ਉਹ ਮੰਗ ਕੇ ਇਹ ਨਹੀਂ, ਇਹਦੇ ਤੋਂ ਮੰਗ ਰਹੇ ਦੂਸਰੇ ਬੰਦੇ, ਇਹ ਤੋਂ ਨਹੀਂ।
ਨਹੀਂ ਸਰ।
ਫਿਲਹਾਲ ਇੱਥੇ ਤੱਕ ਹੀ ਗੱਲ ਗਈ ਹੋਈ।
ਸਰ, ਸਾਨੂੰ ਪਤਾ ਹੋਇਆ ਪਤਾ ਸਰ, ਆਹ ਮੁੰਡਾ ਨਾਲ ਸੀਗਾ, ਆਹ ਮੁੰਡਾ ਨਾਲ ਸੀਗਾ, ਮੌਕੇ ਤੇ ਕੋਲੇ ਸੀਗਾ, ਇਹ ਆਪਣੀ ਜਾਨ ਬਚਾ ਕੇ।
ਕਾਕਾ ਜੀ, ਮੇਰੀ ਗੱਲ
ਆ ਦੇਖੋ, ਆ ਮੇਰਾ ਭਰਾ ਬੜਾ ਛੋਟਾ ਲੋ, ਦੇਖੋ, ਆ ਤਿੰਨੋਂ ਜਣੇ ਕੋਲੇ ਸੀ।
ਹੋਇਆ ਕੀ ਸੀਗਾ?
ਲੋ, ਇਹਨਾਂ ਦੇ ਬਿਆਨ ਦੁਆਰਾ ਤੁਹਾਨੂੰ ਜੋ ਉਹਨਾਂ ਨੇ ਕਿਹਾ ਮੌਕਾ ਦੱਸ
ਹੋਇਆ ਕੀ ਸੀਗਾ?
ਜਿਹੜੇ ਬਿਆਨ ਦੇਣੇ ਦੇ ਦਿਓ
ਇਹ ਮੌਕਾ ਦੱਸਣ ਜੋਗੇ ਹੈਗੇ ਆ।
ਹੋਇਆ ਕੀ ਸੀਗਾ?
ਇਹ
ਹੋਇਆ ਕੀ ਸੀਗਾ?
ਉਹ ਇੱਥੇ ਗੱਡੀ ਰੋਕੀ ਆਪਾਂ,
ਦੱਸ ਕੀ ਹੋਇਆ ਸੀ ਉੱਥੇ ਮੌਕੇ ਤੇ?
ਹਾਂ
ਇੱਧਰ ਗੱਡੀ ਵਿੱਚ ਘਰ ਰੋਕੀ। ਉਹਦੇ ਯਾਰ ਦੋਸਤ ਸੀਗੇ,
ਯਾਰ ਬੋਲ।
ਉਹਦੇ ਯਾਰ ਦੋਸਤ ਸੀਗੇ ਉਹ, ਉਹਨਾਂ ਨੇ ਆ ਕੇ ਉਹਦੇ ਨਾਲ ਹੱਥ ਮਿਲਾਇਆ ਵਾ, ਹੱਥ ਮਿਲਾਇਆ।
ਯਾਰ, ਇੱਕ ਮਿੰਟ ਦੇਖ ਲੈ ਤਾਂ।
ਗੱਡੀ ਸਾਡੀ ਵਿੱਚ ਘਰ ਖੜੀ ਹੋਈ ਸੀ। ਆਪਾਂ ਦੋਨੋਂ ਗੱਡੀ ਸਾਈਡ ਤੇ ਲਾਉਣ ਚਲ ਗਏ,
ਭਾਈ ਇੱਧਰ ਉਹ ਇਹਨਾਂ ਦੇ
ਹਾਂ ਹਾਂ,
ਉਹ ਇੱਕਦਮ ਉਹਨੂੰ ਪੈ ਗਏ। 2 ਮਿੰਟ ਦੀ ਘੇੜ ਸੀਗੀ, ਕੱਲੇ ਨੂੰ ਪੈ ਕੇ 2 ਮਿੰਟ ਦੀ ਘੇੜ ਸੀਗੀ।
ਵਿਚਾਰੇ ਨੂੰ ਕੱਲੇ ਨੂੰ ਪੈ ਗਏ,
ਉਹਦੇ ਪਤਾ ਨਹੀਂ ਕੀ ਕੀ ਮਾਰਿਆ ਉਹਨੇ, ਦਾਤ ਦੂਸਰੇ
ਕੋਈ ਮਾਰਿਆ ਉਹਦੇ ਸਿਰ ਤੇ ਵਿਚਾਰੇ ਦੇ, ਪਤਾ ਨਹੀਂ ਵਿਚਾਰਾ ਕਿੱਦਾਂ ਡਿੱਗ ਗਿਆ। ਹਲੇ 2 ਮਿੰਟ ਦੀ ਗੱਲ ਹੀ ਸੀ, 2 ਸੈਕਿੰਡ ਦੀ ਗੱਲ ਸੀ।
ਕਿੱਦਾਂ ਦੇਖਿਆ। ਜਦੋਂ ਆਪਾਂ ਗੱਡੀ ਲੈ ਕੇ ਵਾਪਸੀ ਆਏ ਆ, ਉਦੋਂ ਦੇਖਿਆ ਉਹ ਵਿੱਚ ਵੀ ਪਿਆ ਹੋਇਆ ਤੇ ਉਹਨੂੰ ਚੱਕ ਕੇ ਆਪਾਂ ਆਟੋ 'ਚ ਪਾ ਕੇ।
ਲੋਹੇ ਦੀ ਰਾਡਾ ਸਾਥ
ਮਾਤਾ ਜੀ, ਤੁਹਾਨੂੰ ਹੁਣ ਵੀਡੀਓ ਦਿਖਾਈ, ਇਹਨਾਂ ਨੇ ਕੁਝ ਕਿਹਾ?
ਇਹਨਾਂ ਨੇ ਕੁਛ ਨਹੀਂ ਵੀਡੀਓ ਦਿਖਾਈ, ਇਹ ਵੀਡੀਓ ਨਹੀਂ ਦਿਖਾਈ, ਸਾਨੂੰ ਦੋਸ਼ੀ ਨਹੀਂ ਦਿਖਾਏ।
ਨਹੀਂ ਦਿਖਾਈ। ਸਾਨੂੰ ਤਾਂ ਪਤਾ ਨਹੀਂ ਮੁੰਡੇ ਕੌਣ ਆ, ਹਜੇ ਤੱਕ ਸਾਨੂੰ ਕਸੂਰ ਨਹੀਂ ਪਤਾ ਲੱਗਾ ਕਿ ਇੰਨਾ ਵੱਡਾ
ਸਾਨੂੰ ਦਬਕੇ ਮਾਰ ਮਾਰ ਕੇ ਬਾਹਰ ਕੱਢਿਆ, ਸਾਨੂੰ ਦਬਕੇ ਮਾਰ ਮਾਰ ਕੇ ਬਾਹਰ ਕੱਢਿਆ।
ਸਾਡੇ ਭਰਾ ਕੋਈ ਕਾਰਵਾਈ ਨਹੀਂ ਕਰਦੇ ਪਏ,
ਇਹਨਾਂ ਨੇ ਵੀਡੀਓ ਨਹੀਂ ਦਿੱਤੀ, ਕੁਛ ਨਹੀਂ ਕਰਦੇ ਪਏ।
ਕੋਈ ਵੀਡੀਓ ਨਹੀਂ ਕੱਢ ਕੇ। ਮੈਂ ਕਹਿੰਦਾ ਜੀ ਸਹੀ ਹੋਇਆ, ਗਲਤ ਹੋਇਆ, ਜੋ ਵੀ ਹੋਇਆ, ਸਾਡੇ ਸਾਹਮਣੇ ਤਾਂ ਲਿਆਇਆ ਜਾਵੇ, ਮੌਕਾ ਤਾਂ ਦਿਖਾਇਆ ਜਾਵੇ ਸਾਨੂੰ ਕੀ ਹੋਇਆ। ਨਾ ਤਾਂ ਉੱਥੇ ਪੁਲਿਸ ਮੌਕੇ ਤੇ ਪਹੁੰਚੀ। ਅਸੀਂ
ਕਿੰਨੇ ਕੈਮਰੇ ਲੱਗੇ ਹੋਏ ਆ, ਵੀਡੀਓ ਇੱਕ ਵੀ ਨਹੀਂ ਕੱਢ ਕੇ।
ਆਏ ਨਾਲ ਅਸੀਂ ਮੇਨ ਠੇਕਾ ਬੰਦ ਹੋਣਾ ਚਾਹੁੰਦੇ ਆ। ਅੱਧੀ ਰਾਤ ਨੂੰ ਜੋ ਇੱਥੇ ਲੜਾਈਆਂ ਹੁੰਦੀਆਂ, ਦਿਨ ਰਾਤ ਇੱਥੇ ਮੁੰਡੇ ਗੁੰਡੇ ਆਉਂਦੇ, ਸਾਰੇ ਸ਼ਰਾਬਾਂ ਪੀਂਦੇ ਆ, ਇਹਨਾਂ ਦਾ ਠੇਕਾ ਬੰਦ ਹੋਣਾ ਚਾਹੀਦਾ ਮੇਨ। ਅਸੀਂ ਸੀਪੀ ਸਾਹਿਬ ਨੂੰ ਵੀ ਇਹੀ ਰਿਕੁਐਸਟ ਕਰ ਸਕਦੇ ਆ, ਆਪਾਂ ਜਿੰਨੂੰ ਕਰ ਸਕਦੇ ਆ ਇਹੀ ਰਿਕੁਐਸਟ ਕਰ ਸਕਦੇ ਆ ਜੀ।
ਇਹਨਾਂ ਨੇ ਗਲਤ ਕਰਤਾ, ਇਹਨਾਂ ਨੇ ਗਲਤ।
ਮਾਤਾ ਜੀ, ਹੁਣ ਤੁਸੀਂ ਚਾਹੁੰਦੇ ਕੀ ਹੋ?
ਮੈਂ ਇਨਸਾਫ ਚਾਹੁੰਦੀ ਆ, ਮੈਂ ਇਨਸਾਫ ਚਾਹੁੰਦੀ ਆ।
ਹੈਂ?
ਜਿਨ੍ਹਾਂ ਨੇ ਮੇਰੇ ਪੁੱਤ ਨੂੰ ਮਾਰਿਆ, ਉਹ ਇਹਨਾਂ ਤੋਂ ਹਲੇ ਤੱਕ ਨਹੀਂ ਫੜੇ ਗਏ। ਉਹ ਸਾਰਾ ਕੁਝ ਕਰ ਸਕਦੇ ਆ। ਉਹਨਾਂ ਦੇ ਘਰ ਦੇ ਪਰਿਵਾਰ ਮੈਂਬਰਾਂ ਨੂੰ ਚੱਕਣ, ਉਹਨਾਂ ਨੂੰ ਵੀ ਪਤਾ ਲੱਗੇ ਵੀ ਕਿੱਦਾਂ ਇੱਕ ਮਾਂ ਤੜਫਦੀ ਆ, ਕਿੱਦਾਂ ਇੱਕ ਮਾਂ ਦਾ ਢਿੱਡ ਰੋਂਦਾ।
ਉਹਨਾਂ ਨੇ 3 ਦਿਨ ਹੋ ਗਏ ਮੇਰੇ ਪੁੱਤ ਨੂੰ, 3 ਦਿਨ ਇਹਨਾਂ ਨੇ
ਪਤਾ ਕੀ ਕਹਿ ਰਹੇ, 2 ਦਿਨ ਚ ਫੜ ਲਾਂਗੇ, 2 ਦਿਨ ਚ ਫੜ ਲਾਂਗੇ, ਹਾਲੇ ਤੱਕ ਨਹੀਂ ਫੜਿਆ ਗਿਆ। ਮਤਲਬ ਪੈਸਾ ਲਾਈਏ, ਪੈਸਾ
ਜੇ ਕੋਈ ਸ਼ਾਹੂਕਾਰ ਹੋਇਆ, ਉਹ ਜਿਹੜੇ ਵਿਚਾਰੇ ਤਿੰਨ ਜਾਣੇ ਚੱਕੇ ਹੋਏ ਆ, ਉਹਨਾਂ ਨੇ ਕੁਝ ਕੀਤਾ ਨਹੀਂ ਸੀ, ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਚੱਕਦੇ ਨਹੀਂ ਪਏ ਨਜਾਇਜ਼।
ਗੱਡੀ ਵੀ ਆਪਣੀ ਦਿੱਤੀ, ਗੱਡੀ ਆਪਣੀ
ਲੁਧਿਆਣਾ ਲੁਧਿਆਣੇ ਚ ਹੀ ਰਹੇ ਸਾਰੇ।
ਅਸੀਂ ਗੱਡੀ ਆਪਣੀ ਦਿੱਤੀ ਇਹਨਾਂ ਨੂੰ ਅੰਬਾਲੇ ਤੱਕ ਜਾਣ ਨੂੰ।
ਗੱਡੀ ਇਹ ਆਪਣੀ ਮੁੰਡੇ ਦੀ ਲੈ ਕੇ ਗਏ ਜਿਹੜਾ।
ਅਸੀਂ ਆਪਣੀ ਗੱਡੀ ਦਿੱਤੀ, ਗੱਡੀ ਆਪਣੀ ਨਹੀਂ ਕਹਿੰਦੇ ਸਾਡੇ ਕੋਲ
ਆਪਣੀ ਵੀ ਲੈ ਕੇ ਆ ਮੁੰਡਾ ਇੱਥੇ ਖੜਾ ਜਿਹੜਾ
ਇਹਨੂੰ ਰਿਤਿਕ ਨੂੰ ਬੁਲਾਓ।
ਅਰੇ ਆ ਪਹਿਲੇ ਮੁੰਡਾ ਵੀ ਨਾਲ ਗਿਆ, ਅੰਬਾਲੇ ਤੱਕ ਵੀ।
ਗੱਡੀ ਨਾਲ ਲੈ ਕੇ ਗਏ ਪਹਿਲੇ ਕਹਿੰਦੇ ਜਾਣਾ ਪੂਰੇ ਉੱਥੇ ਕੁਝ ਵੀ ਨਹੀਂ ਕੀਤਾ। ਅੰਬਾਲੇ ਇਹਨਾਂ ਨੇ ਦੱਸਿਆ ਕਿ ਅੰਬਾਲੇ ਤੋਂ ਬਾਅਦ ਅੱਗੇ ਇਹਨਾਂ ਨੇ ਕਿਹਾ
ਦੱਸ ਮੌਕਾ ਵੀ ਕੀ ਕਹਿੰਦੇ ਸੀ, ਕੀ ਨਹੀਂ ਕਹਿੰਦੇ। ਅੱਗੇ ਅਫਸਰ ਕੋ ਪਰਮਿਸ਼ਨ ਕੀ ਲਿੱਤੀ, ਪਰਮਿਸ਼ਨ ਅੱਗੋਂ ਕੀ ਲੈ
ਅੱਗੇ ਇਹਨਾਂ ਨੇ ਅੰਬਾਲੇ ਫੋਨ ਕੀਤਾ ਐਸਐਚਓ ਸਾਹਿਬ ਨੂੰ, ਬਾਅਦ ਚੋਂ ਕਹਿੰਦੇ ਕਿ ਉਹ ਕਹਿੰਦੇ 100 ਕਿਲੋਮੀਟਰ ਹਰਿਆਣੇ ਉਹਦਾ ਭਰਾ ਰਹਿੰਦਾ ਵਾ। ਉਹਨਾਂ ਨੇ ਮੌਕੇ ਦੇਖਿਆ, ਉਹ ਕਹਿੰਦੇ ਕੋਈ ਨਹੀਂ, ਅਸੀਂ ਅਗਲੀ ਵਾਰ 4-5 ਦਿਨ ਦਾ ਟਾਈਮ ਦਿੰਦੇ, ਬਾਅਦ ਚੋਂ ਚੱਲਾਂਗੇ। ਮੈਨੂੰ ਨਾਲ ਹੀ ਕਹਿੰਦੇ ਕਿ ਵਾਪਸ ਚੱਲਦੇ ਆ। ਬੰਨੀ ਗੱਲ ਹੋਈ।
ਜਿੰਨਾ ਹੁਣ ਰੋਡ ਬੰਦ ਕੀਤਾ ਹੈ, ਤੁਹਾਨੂੰ ਕੀ ਲੱਗਦਾ ਕਿ ਪੁਲਿਸ ਇਹਦੇ ਦਬਾਅ ਹੇਠ ਆ ਕੇ ਕੰਮ ਕਰੇਗੀ?
ਬਸ
ਸਾਨੂੰ ਇਹ ਇਨਸਾਫ ਚਾਹੀਦਾ ਜਿੱਦਾਂ ਦਾ ਮਰਜ਼ੀ ਆ, ਜਿੰਨੀ ਦੇਰ ਤੱਕ ਵੀਡੀਓ ਕਿਉਂ ਨਹੀਂ ਆਈ? ਉਹ ਦੇਖੋ ਕਿੰਨੇ ਕਿੰਨੇ ਕੈਮਰੇ ਲੱਗੇ ਆ, ਕੈਮਰਾ ਕੈਮਰੇ ਲਾਏ ਕਿਉਂ ਆ?
ਸੀਗੇ ਨਿਊਜ਼ ਚੈਨਲ ਤੇ ਪੈਣੀ
ਕਹਿੰਦੇ ਐਸਐਚ। ਲੇਕਿਨ ਤੁਹਾਨੂੰ ਮੈਂ ਦਿਖਾ ਦਾਂ ਮਾਂ ਦੇ ਹਾਲਾਤ। ਮਾਂ ਓਏ ਓਏ ਭਾਜੀ, ਖੁੱਲੇ ਕਰ ਦੋ, ਖੁੱਲੇ ਕਰ ਦੋ, ਖੁੱਲੇ ਹੋ ਜਾਓ, ਖੁੱਲੇ ਹੋ ਜਾਓ।
ਇਹਨਾਂ ਨੂੰ ਕਹਿ ਦੋ ਉਹ ਮੁੰਡਿਆਂ ਨੂੰ ਫੜੋ।
ਉੱਥੇ ਖੜੀ ਤੇ ਬਿਠਾ ਦਿਓ।
ਇਹਨਾਂ ਨੂੰ ਕਹੋ ਮੁੰਡਿਆਂ ਨੂੰ ਫੜੋ।
ਲੇਕਿਨ ਇਹ ਮਾਂ ਦੇ ਹਾਲਾਤ ਦੇਖ ਸਕਦੇ ਤੁਸੀਂ ਕਿ ਮਾਂ ਰੋਡ ਦੇ ਉੱਤੇ ਡਿੱਗ ਗਈ ਹੈ।
ਦੋਸ਼ੀਆਂ ਨੂੰ ਫੜੋ।
ਕੁਰਸੀ ਦੇ ਯਾਰ।
ਉਹ ਦੋਸ਼ੀਆਂ ਨੂੰ
ਇੱਥੇ ਬੈਠੋ, ਬੈਠੋ, ਇੱਥੇ ਬੈਠੋ, ਇੱਥੇ ਬੈਠੋ, ਇੱਥੇ ਬੈਠੋ, ਇੱਥੇ ਬੈਠੋ।
ਮੇਰੇ ਕੱਲੇ ਕੱਲੇ ਪੁੱਤ ਨੂੰ ਮਾਰਤਾ। ਉਹ ਇੰਨਾ ਸੋਹਣਾ ਗਾਉਂਦਾ ਸੀ, ਉਹ ਤਾਂ ਇਸ਼ਮੀਤ ਅਕੈਡਮੀ ਦਾ ਇੱਕ ਸਟੂਡੈਂਟ ਸੀ। ਇੰਨਾ ਸੋਹਣਾ ਮੇਰਾ ਪੁੱਤ ਮਾਰਤਾ ਇਹਨਾਂ ਨੇ। ਕਿਹੜੀ ਦੁਸ਼ਮਣੀ ਕੱਢੀ ਮੇਰੇ ਪੁੱਤ ਕੋਲੋਂ? ਉਹ ਤਾਂ ਲੱਤ ਬਾਂਹ ਤੋੜ ਦਿੰਦੇ, ਉਹਦਾ ਲੱਤ ਬਾਂਹ ਤੋੜ ਦਿੰਦੇ ਮੇਰੇ ਪੁੱਤ ਦੀ, ਜਾਨੋਂ ਮਾਰਤਾ। ਇਹਨਾਂ ਨੂੰ ਤਰਸ ਨਹੀਂ ਆਇਆ, ਇਹਨਾਂ ਨੂੰ ਤਰਸ ਨਹੀਂ ਆਇਆ, ਇਹਨਾਂ ਨੂੰ ਤਰਸ ਨਹੀਂ ਆਇਆ।
ਜਿਹੜੀ ਦਿਖਾ ਰਿਹਾ ਵਾਂ, ਲੇਕਿਨ ਇਹ ਤਸਵੀਰ ਹੈ। ਐਸਐਚਓ ਸਾਹਿਬ, ਨਹੀਂ, 2 ਮਿੰਟ ਨਹੀਂ, ਇੱਕ ਮੈਂ ਪਰਿਵਾਰ ਨਾਲ ਗੱਲ ਕਰ ਲੈਣਾ। ਪਰਿਵਾਰ ਦੀ ਇੱਕੋ ਹੀ ਮੰਗ ਹੈਗੀ ਕਿ ਤਿੰਨ ਅਕਿਊਜ਼ਡ ਤਾਂ ਗ੍ਰਿਫਤਾਰ ਕਰ ਲਏ ਨੇ, ਲੇਕਿਨ ਦੋ ਮੁੱਖ ਦੋਸ਼ੀ ਜਿਨ੍ਹਾਂ ਨੇ ਮਾਰਿਆ ਸੀਗਾ, ਉਹ ਵੀ ਗ੍ਰਿਫਤਾਰ ਕਰ ਲਏ। ਤੇ ਇੱਕ ਮਾਂ ਦਾ ਰੋ ਰੋ ਬੁਰਾ ਹਾਲ ਹੈ। ਪੰਜਾਬ ਪੁਲਿਸ ਤੇ ਯਕੀਨ ਹੈ, ਕਿੱਥੋਂ ਗ੍ਰਿਫਤਾਰ ਹੋਣਗੇ ਸਰ?
ਅਸੀਂ ਲੱਗੇ ਹੋਏ ਹਾਂ ਜੀ, ਮੇਰੀਆਂ ਟੀਮਾਂ ਭਾਜੀ ਹੋਣੀ ਨਾਲ ਸੀ, ਅਸੀਂ ਅੰਬਾਲੇ ਵੀ ਜਾ ਕੇ ਆਏ ਹਾਂ ਜਿਹੜਾ ਦੋਸ਼ੀ ਆ ਉਹਦੇ ਘਰ। ਅਸੀਂ ਸਾਡੀਆਂ ਟੀਮਾਂ, ਤਿੰਨ ਟੀਮਾਂ ਬਣਾ ਕੇ ਗ੍ਰਿਫਤਾਰੀ ਲਈ ਛਾਪੇਮਾਰੀ ਚੱਲ ਰਹੀ ਆ। ਹੋਪਫੁਲੀ ਜਲਦੀ ਜਿਹੜੇ ਬਾਕੀ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਅਸੀਂ।
ਲੇਕਿਨ ਸਰ, ਕੋਈ ਵੀਡੀਓ ਸਾਹਮਣੇ ਆਈ ਹੈ, ਕਿਉਂ ਮਾਰਿਆ ਗਿਆ, ਕਿੱਦਾਂ ਮਾਰਿਆ ਗਿਆ, ਕੀ ਕੀ ਵਰਤਿਆ ਗਿਆ?
ਵੀਡੀਓ ਹਜੇ ਕੋਈ ਸਾਹਮਣੇ ਨਹੀਂ ਆਈ ਜੀ, ਤੇ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ, ਅਸੀਂ ਕਰ ਰਹੇ ਹਾਂ ਜੀ, ਇਹ ਲੱਗੇ ਹੋਏ ਆ। ਜੋ ਜੋ ਜਿਹੜੇ ਦੋਸ਼ੀ ਆ ਮੈਂ ਫੜੇ ਸੀ, ਪੁੱਛਗਿੱਛ ਕੀਤੀ ਉਹਨਾਂ ਤੋਂ।
ਰਿਮਾਂਡ ਦੇ ਵਿੱਚ ਉਹਨਾਂ ਨੇ ਕੀ ਦੱਸਿਆ, ਵਜ੍ਹਾ ਕੀ ਸੀਗੀ ਸਰ?
ਸਰ, ਬੀਅਰ ਦੀ ਬੋਤਲ ਪਿੱਛੇ ਲੜੇ ਨੇ ਜੀ, ਇੰਨੀ ਗੱਲ ਹੋਈ ਹੈ ਜੀ।
ਪੁਰਾਣੀ ਰੰਜਿਸ਼ ਹੈ ਨਾ, ਇਹ ਬੀਅਰ ਦਾ ਮੁੰਡੇ ਦਾ ਨਾ ਲਾਓ, ਬੀਅਰ ਦਾ ਕੰਮ ਨਾ ਕਰੋ।
ਹਾਂ, ਜੋ ਦੱਸਿਆ ਗਿਆ ਬੀਅਰ ਜੋਗਾ ਨਹੀਂ, ਘਰੋਂ ਬਹੁਤ ਰੱਜ ਖਾਣ ਵਾਲਾ ਸੀਗਾ। ਬੀਅਰ ਵਾਲਾ ਕੰਮ ਨਾ ਲੈ ਕੇ ਚੱਲੋ, ਬੀਅਰ ਵਾਲਾ ਕੰਮ ਨਾ ਲੈ ਕੇ ਚੱਲੋ। ਉਹਦਾ ਸਿਰਫ ਇੱਕ ਗੱਲ ਬਣਾਈ ਗਈ ਆ, ਜਿਹਦੇ ਕੋਲ 10 ਲੱਖ ਦੀ ਗੱਡੀ ਆ, ਉਹ ਬੀਅਰ ਮੈਂ ਥੋੜੀ ਮੰਗੂਗਾ ਕਿਸੇ ਕੋਲੇ।
ਗੱਡੀ ਲੈ ਕੇ ਆਇਆ ਉਹ ਭਾਜੀ।
ਹਨਾ, ਬੀਅਰ ਦਾ ਮੁੱਦਾ ਨਾ ਲੈ ਕੇ ਚੱਲੋ।
ਇੱਕ ਮਿੰਟ।
3 ਦਿਨ ਦਾ ਰਿਮਾਂਡ ਦਿੱਤਾ ਸੀ ਨਾ ਦੋਸ਼ੀਆਂ ਦਾ?
ਹਜੇ ਤੱਕ ਮੇਰੇ ਕੋਲ ਰਿਮਾਂਡ ਤੇ
ਤੁਹਾਡੇ ਕੋਲ ਰਿਮਾਂਡ ਹੈ। ਰਿਮਾਂਡ ਦੇ ਵਿੱਚ ਜੋ ਗੱਲ ਸਾਹਮਣੇ ਆਈ ਹੋਗੀ, ਉਹਨਾਂ ਨੇ ਕੀ ਰਿਮਾਂਡ ਗੱਲ ਦੱਸੀ?
ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ।
ਸਰ, ਪਰਿਵਾਰ ਮੰਗਦਾ ਹੈ ਸਰ ਆਹ ਗੱਲ।
ਬ੍ਰਦਰ, ਪਰ ਮੈਂ ਮੀਡੀਆ 'ਚ ਨਹੀਂ, ਮੈਂ ਪਰਿਵਾਰ ਨੂੰ ਦੱਸ ਦੂੰਗਾ ਜੀ। ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਬ੍ਰਦਰ।
ਅੰਬਾਲਾ ਜਦੋਂ ਰੇਡ ਕਰਨ ਗਏ ਸੀਗੇ, ਅੰਬਾਲੇ ਮਿਲੇ ਨਹੀਂ ਗਏ ਉਹ?
ਨਹੀਂ ਜੀ, ਘਰ ਨਹੀਂ ਮਿਲੇ ਹੈਗੇ।
ਤੇ ਦੂਜਾ
ਜਿਹੜਾ ਸੰਦੀਪ ਆ, ਉਹਦੇ ਘਰ ਵੀ ਅਸੀਂ ਗਏ ਸੀ, ਉਹਦਾ ਲੋਕਲ ਦੁੱਗਰੀ ਘਰ ਹੈ ਜੀ, ਉਹ ਵੀ ਘਰ ਹੈ ਨਹੀਂ ਸੰਦੀਪ ਤੇ ਜੀ।
ਹੈਗਾ ਕੋਈ ਪਰਚਾ?
ਮੈਂ ਹਜੇ ਉਹਦਾ ਰਿਕਾਰਡ ਵੈਰੀਫਾਈ ਨਹੀਂ ਕੀਤਾ।
ਜੀ, ਵੈਰੀਫਾਈ ਨਹੀਂ ਕੀਤਾ। ਪਰਿਵਾਰ ਨੂੰ ਵਿਸ਼ਵਾਸਨ ਕੀ ਦੋਗੇ ਸਰ?
ਪਰਿਵਾਰ ਨੂੰ ਵਿਸ਼ਵਾਸਨ ਮੇਰੇ ਵੱਲੋਂ ਇਹੀ ਹੈ ਜੀ, ਮੇਰੇ ਵੱਲੋਂ ਪੂਰਾ ਜ਼ੋਰ ਲੱਗਿਆ ਹੋਇਆ ਜੀ, ਸਾਡੀਆਂ ਤਿੰਨ ਟੀਮਾਂ ਕੰਮ ਕਰ ਰਹੀਆਂ ਇਸ ਕੰਮ ਤੇ। ਬਹੁਤ ਜਲਦੀ ਅਸੀਂ ਇਹਨਾਂ ਦੋਸ਼ੀਆਂ ਨੂੰ ਫੜ ਲਾਂਗੇ।
ਚਲੋ, ਜਿੱਦਾਂ ਉਹ ਤੁਸੀਂ ਕੁਝ ਘੰਟੇ
ਸਾਡੇ ਵੱਲੋਂ ਸਾਡੇ ਜਿਹੜੀ ਦਿਲੋਂ ਹਮਦਰਦੀ ਪਰਿਵਾਰ ਦੇ ਨਾਲ ਹੈ ਜੀ। ਬਹੁਤ ਮਾੜੀ ਘਟਨਾ ਵਾਪਰੀ ਆ, ਪਰਿਵਾਰ ਦਾ ਇਕੱਲਾ ਇਕੱਲਾ ਬੱਚਾ ਸੀ, ਸਾਨੂੰ ਦਿਲੋਂ ਦੁੱਖ ਹੈ ਇਸ ਚੀਜ਼ ਦਾ, ਪਰ ਜਿਹੜੀ ਕਾਨੂੰਨ ਮੁਤਾਬਕ ਜੋ ਕਾਰਵਾਈ ਅਸੀਂ ਕਰਾਂਗੇ।
ਇਹ ਸਾਡੇ ਨਾਲ ਐਸਐਚਓ ਗਗਨ ਕੋਤਵਾਲੀ ਮੌਜੂਦ ਸੀਗੇ, ਗਗਨਪ੍ਰੀਤ ਸਾਡੇ ਨਾਲ ਮੌਜੂਦ ਸੀ। ਮਾਂ ਇੱਕ ਪਾਸੇ, ਦੂਜੇ ਪਾਸੇ ਜਸਟਿਸ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਕਿ ਕੋਈ ਵਾਰ ਜਸਟਿਸ ਜਿਹੜਾ ਦਿੱਤਾ ਜਾਵੇ। ਜਸਟਿਸ ਜਿਹੜਾ ਮੰਗਿਆ ਜਾ ਰਿਹਾ ਕਿ ਪਰਿਵਾਰ ਜਿਹੜਾ ਸੋ ਕਹਿ ਰਿਹਾ ਕਿ ਸਾਨੂੰ ਜਿਹੜੇ ਦੋਸ਼ੀ ਜਿਹੜੇ ਹੈਗੇ ਨੇ, ਉਹਨਾਂ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਜਾਵੇ। ਜਿਹੜੇ ਦੋ ਮੁੱਖ ਦੋਸ਼ੀ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ। ਤਸਵੀਰ ਤੁਹਾਨੂੰ ਜਿਹੜੀ ਮਾਂ ਦਾ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਲੇਕਿਨ ਪੁਲਿਸ ਨੇ ਜਿਹੜਾ ਬਖੂਬੀ ਕੰਮ ਵੀ ਕੀਤਾ, ਪੁਲਿਸ ਨੇ ਜਿਹੜਾ ਬਖੂਬੀ ਕੰਮ ਵੀ ਕੀਤਾ। ਦੋ ਤਿੰਨ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਏ, ਲੇਕਿਨ ਦੋ ਦੋਸ਼ੀ ਜਿਹੜੇ ਹਜੇ ਵੀ ਫਰਾਰ ਚੱਲਦੇ ਨਜ਼ਰ ਆ ਰਹੇ। ਪਰਿਵਾਰ ਨੇ ਇੱਕੋ ਮੰਗ ਕੀਤੀ ਹੈ ਕਿ ਜਿਹੜੇ ਦੋ ਦੋਸ਼ੀ ਰਹਿੰਦੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਪਰਿਵਾਰ ਨੂੰ ਜਿਹੜਾ ਇੱਕ ਇਨਸਾਫ ਮਿਲ ਸਕੇ। ਹੁਣ ਦੇਖਦੇ ਹਾਂ ਕਿ ਦੋ ਦੋਸ਼ੀ ਜਿਹੜੇ ਰਹਿੰਦੇ ਨੇ, ਜਿਹੜੇ ਮੁੱਖ ਦੋਸ਼ੀ ਨੇ, ਮਾਂ ਦੇ ਪਰਿਵਾਰ ਦੇ ਕਹਿਣ ਦੇ ਮੁਤਾਬਿਕ ਨੇ, ਉਹ ਕਦੋਂ ਗ੍ਰਿਫਤਾਰ ਹੋਣਗੇ। ਲੁਧਿਆਣਾ ਤੋਂ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.